ਗੁਰਦਾਸਪੁਰ ਦੇ ਸਰਕਾਰੀ ਕਾਲਜ ਰੋਡ ਤੇ ਸਥਿਤ ਇੱਕ ਗਿਫਟ ਸ਼ਾਪ ਨੂੰ ਚੋਰਾਂ ਨੇ ਦੇਰ ਰਾਤ ਨਿਸ਼ਾਨਾ ਬਣਾਇਆ ਅਤੇ ਦੁਕਾਨ ਦੇ ਤਾਲੇ ਤੋੜ ਕੇ ਗੱਲੇ ਵਿੱਚ ਪਏ 25,000 ਰੁਪਏ ਚੋਰੀ ਕਰ ਲਏ। ਇਸ ਸੰਬੰਧੀ ਮਾਲਕ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ ਤੇ ਮਾਲਕ ਦਾ ਕਹਿਣਾ ਹੈ ਕਿ ਸਵੇਰੇ 5 ਵਜੇ ਉਸ ਨੂੰ ਕਿਸੇ ਦਾ ਫੋਨ ਆਇਆ ਸੀ ਕਿ ਉਹਨਾਂ ਦੀ ਦੁਕਾਨ ਦੇ ਤਾਲੇ ਟੁੱਟੇ ਹੋਏ ਹਨ, ਜਿਸ ਤੋਂ ਬਾਅਦ ਉਸਨੇ ਜਾ ਕੇ ਦੇਖਿਆ ਤਾਂ ਦੁਕਾਨ ਦੇ ਅੰਦਰ ਚੋਰੀ ਹੋ ਚੁੱਕੀ ਸੀ। ਉਸਨੇ ਕਿਹਾ ਕਿ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਖੁਸ਼ਖਬਰੀ! ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12,000 ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਹਾਂ, ਤੇ ਕਦੋਂ ਦੁਕਾਨ ਵਧਾਈ ਕੀ ਅੱਜ ਕੱਲ੍ਹ?
ਸਰ, ਮੇਰਾ ਨਾਮ ਗੁਲਸ਼ਨ ਗੁਪਤਾ ਹੈ, ਦੁਕਾਨ ਦਾ ਨਾਮ ਸ਼੍ਰੀ ਕ੍ਰਿਸ਼ਨਾ ਗਿਫਟ ਸੈਂਟਰ ਹੈ, ਗੌਰਮੈਂਟ ਕਾਲਜ ਰੋਡ ਤੇ ਦੁਕਾਨ ਹੈ। ਤੇ ਆਪਾਂ ਆਮ ਰੂਟੀਨ ਦੀ ਤਰ੍ਹਾਂ 9 ਕੁ ਵਜੇ ਵਧਾ ਕੇ ਦੁਕਾਨ ਘਰ ਚੱਲ ਜੀਦਾ ਵਾ। ਤੇ ਘਰ ਗਏ ਦੇ ਤੇ ਸਵੇਰੇ ਮੇਰੇ ਗੁਆਂਢੀਆਂ ਦਾ ਫੋਨ ਆਇਆ, ਉਹ ਅੰਮ੍ਰਿਤਸਰੋਂ ਆਇਆ ਕਿਤੇ 5 ਕੁ ਵਜੇ, 5:15 ਫੋਨ ਆਇਆ ਵੀ ਭਾਜੀ ਤੁਹਾਡੀ ਦੁਕਾਨ ਖੁੱਲ੍ਹੀ ਹੈ, ਸਮਾਨ ਬਾਹਰ ਪਿਆ ਦਾ ਤੇ ਆਓ। ਮੈਂ ਕਿਹਾ ਯਾਰ ਮੈਂ ਤਾਂ ਦੁਕਾਨ ਵਧਾ ਕੇ ਗਿਆ 9 ਵਜੇ। ਕਹਿੰਦਾ ਨਹੀਂ, ਤੁਹਾਡਾ ਸਮਾਨ ਬਾਹਰ ਖੁੱਲ੍ਹੇ ਦਾ, ਤਾਲੇ ਟੁੱਟੇ ਵੇ ਆ। ਤੇ ਮੈਂ ਫਿਰ ਫਟਾਫਟ ਆਇਆ, ਨਿੱਕਰ ਪਾ ਕੇ, ਜੋ ਕੈਪਰੀ ਕੁਪਰੀ ਪਾ ਕੇ ਫਟਾਫਟ ਦੁਕਾਨ ਤੇ ਆਇਆ, ਵੇਖਿਆ ਤੇ ਤਾਲੇ ਟੁੱਟੇ ਦੇ ਸੀ। ਮੇਰਾ ਜਿਹੜਾ ਇੱਕ ਕਾਊਂਟਰ ਆ ਬਾਹਰ ਪਏ ਉਹਨਾਂ ਨੇ ਕੱਢੇ ਦਾ ਸੀ ਤੇ ਦੂਜੇ ਕਾਊਂਟਰ 'ਚ ਟੇਢਾ ਕਰਕੇ ਗੱਲਾ ਖੋਲ੍ਹ ਕੇ ਉਹਦੇ 'ਚ ਮੈਂ ਕੈਸ਼ ਰੱਖੇ ਦਾ ਹੁੰਦਾ ਵਾ, ਕਿਉਂਕਿ ਹੁਣ ਪਹਿਲੀਆਂ ਤਰੀਕਾਂ ਆ ਗਈਆਂ ਵਾ ਵੀ ਕਿਸੇ ਨੂੰ ਪੇਮੈਂਟ ਦੇਣੀ ਹੁੰਦੀ ਹੈ, ਵੀ ਚੱਲ ਕਮੇਟੀ ਕਮੂਟੀ ਰੱਖੀ ਦੀ ਸੀ ਤੇ ਚਲੋ ਸਵੇਰੇ ਪੇਮੈਂਟ ਦੇ ਦਾਂਗੇ, ਤੇ ਉਹ 'ਚ ਕੋਈ 25,000 ਰੁਪਇਆ ਸੀ ਤੇ ਉਹ ਸਾਰਾ ਪੈਸਾ ਕੱਢ ਕੇ ਲੈ ਗਏ ਆ। ਹੋਰ ਕਿਸੇ ਸਮਾਨ ਨੂੰ ਉਹਨਾਂ ਨੇ ਹੱਥ ਨਹੀਂ ਲਾਇਆ, ਸਿਰਫ ਕੈਸ਼ ਨੂੰ ਹੀ ਸਾਰਾ ਸਮਾਨ ਕੱਢ ਕੇ ਲੈ ਗਏ।
ਪੁਲਿਸ ਨੂੰ ਸ਼ਿਕਾਇਤ?
ਤੇ ਸ਼ਿਕਾਇਤ ਸਰ ਮੈਂ ਕੰਪਲੇਨ ਲਿਖਾਈ ਆ, ਵੇਖੋ ਅਗਲੇ ਆਪਣੇ ਹਿਸਾਬ ਨਾਲ ਕਾਰਵਾਈ ਕਰਦੇ ਆ। ਤੇ ਮੈਂ ਤਾਂ ਇਹੀ ਪ੍ਰਸ਼ਾਸਨ ਨੂੰ ਕਹਿਣਾ ਵੀ ਚਲੋ ਜਿਹੜੇ ਜੋ ਇੱਥੇ ਹੋ ਰਿਹਾ ਸ਼ਹਿਰ 'ਚ ਬਹੁਤ ਜ਼ਿਆਦਾ ਮਤਲਬ ਲੁੱਟ ਖਸੁੱਟ ਪੈ ਰਹੀ ਹੈ, ਤੇ ਤੁਸੀਂ ਇਹ ਜਿਹੜੀ ਆਪਣੀ ਕਾਰਵਾਈ ਹੈ ਪੀਸੀਆਰ ਵਧਾਓ। ਸਾਡੇ ਉਸੇ ਦਿਨ ਇੱਥੋਂ ਮੋਬਾਈਲ ਚੋਰੀ ਹੋਇਆ, ਕੁੜੀਆਂ ਕੋਲੋਂ ਖੋਹ ਕੇ ਲੈ ਗਏ ਆ, ਦੁਪਹਿਰ ਦਾ ਟਾਈਮ ਸੀ 3 ਕੁ ਵਜੇ ਦਾ, ਤੇ ਸ਼ਾਮ ਨੂੰ ਰਾਤ ਨੂੰ ਸਾਡੇ ਵੱਲ ਕਾਂਡ ਹੋ ਗਿਆ। ਤੇ ਮੈਂ ਤਾਂ ਦਰਖਾਸਤ ਇਹੀ ਕਰਨਾ ਵੀ ਚਲੋ ਜਿਹੜੇ ਸਾਡੇ ਮੋਹਤਬਰ ਬੰਦੇ ਆ, ਪ੍ਰਸ਼ਾਸਨ ਆ, ਉਹ ਥੋੜ੍ਹਾ ਧਿਆਨ ਰੱਖੇ, ਆਪਣੇ ਜਿਹੜੇ ਪੀਸੀਆਰ ਵਗੈਰਾ ਨੇ ਉਹਨਾਂ ਦੀ ਜਿਹੜੀ ਸੇਵਾ ਹੈ ਜ਼ਿਆਦਾ ਵਧਾਉਣ। ਬਸ ਹੋਰ ਮੈਂ ਕੁਛ ਨਹੀਂ ਚਾਹੁੰਦਾ।